ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਅਗਰ ਕੋਈ ਵੀ ਨਸ਼ਾ ਕਰਦਾ ਹੈ, ਅਸੀਂ ਉਹਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬਹੁਤ ਬਹੁਤ ਧੰਨਵਾਦ ਆਪ ਸਭ ਦਾ ਜੀ। ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ। ਕਈ ਠੀਕ ਹੋ ਗਏ, ਕਈ ਪਿੰਡ ਐਨ ਸਾਫ਼, ਭਗੌਰ ਸਾਹਿਬ ਨੇ ਆਪਣੇ ਆਪ ਨੂੰ ਨਸ਼ਾ ਮੁਕਤ ਡਿਕਲੇਅਰ ਕਰਤਾ, ਡੜੋਲੀ ਹੇਠਲੀ ਨੇ ਨਸ਼ਾ ਮੁਕਤ ਡਿਕਲੇਅਰ ਕਰਤਾ, ਉੱਪਰ ਪਿੰਡ ਹੈ ਰਾਏਪੁਰ, ਇਹਨੇ ਨਸ਼ਾ ਮੁਕਤ ਡਿਕਲੇਅਰ ਕਰਤਾ ਕਿ ਪਿੰਡ 'ਚ ਕੋਈ ਵੀ ਨਸ਼ਾ ਨਹੀਂ ਕਰਦਾ, ਚਿੱਟਾ ਜਿਹੜੀ ਦੂਜੇ ਸਿੰਥੈਟਿਕ ਡਰੱਗ ਹੈ। ਜੱਸੀ ਨੇ ਦੱਸਿਆ ਤੁਹਾਡੇ ਪਿੰਡ ਵੀ ਇਦਾਂ ਹੀ ਹੈ। ਸਾਡਾ ਇਲਾਕਾ ਜਿੱਦਾਂ ਦਿੱਤਾ, ਪਰ ਹੁਣ ਆਪਾਂ ਇਹੀ ਦੇਖਣਾ ਕਿ ਕੋਈ ਇੱਥੇ ਲੱਗੇ ਵੀ ਨਾ। ਐਨ ਆਪਾਂ ਆਪਣੇ ਇਲਾਕੇ ਨੂੰ ਮੇਰੀ ਹੈ ਕਿ ਇੱਕ ਇੱਕ ਕਰਕੇ ਪਿੰਡ ਸਾਫ਼ ਕਰ ਰਹੇ, ਬਹੁਤ ਵਧੀਆ ਗੱਲ ਹੈ। ਨਾਲ ਹੀ ਜੀ ਤੁਹਾਡੇ ਕਿਬਲੇ ਮੈਂ ਜਿਵੇਂ ਆਖਿਆ, ਇਹ ਸਾਡਾ ਆਪਣਾ ਪਿੰਡ ਹੈ, ਤਾਂ ਮੇਰਾ ਵਾਅਦਾ ਹੈ ਸਰਪੰਚ ਸਾਹਿਬ ਨਾਲ, ਜੱਸੀ ਨਾਲ, ਦੀਪੀ ਵੀਰ ਨਾਲ, ਸਾਡੇ ਬਹੁਤ ਸਤਿਕਾਰਯੋਗ ਅੰਕਲ, ਸਾਡੀ ਸਾਰੀ ਟੀਮ, ਨੌਜਵਾਨ ਸਰਪੰਚ ਹੈ ਕਿ ਆਪਾਂ ਪਿੰਡ ਨੂੰ ਚਮਕਾਉਣਾ ਨਹੀਂ। ਸਭ ਤੋਂ ਪਹਿਲੀ ਜਿਹੜੀ ਮੰਗ ਰੱਖੀ ਹੈ, ਉਹ ਇੱਕ ਜਿਹੜੀ ਆਹ ਸੜਕ ਹੈ, ਅਜੌਲੀ ਨੂੰ ਲਿੰਕ ਰੋਡ ਹੈ 500 ਮੀਟਰ ਵਾਲੀ, ਇਹ ਮੈਂ ਪੱਕਾ ਇਹਨੂੰ ਪ੍ਰਾਇਓਰਟੀ ਦੇ ਉੱਤੇ ਜੇ ਆਪਾਂ ਇਹਨੂੰ ਸ਼ੁਰੂ ਕਰਵਾ ਕੇ ਕਰਾਉਂਦੇ ਹਾਂ। ਲਗਾਤਾਰ ਜੀ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਵੱਖ-ਵੱਖ ਸਕੂਲਾਂ ਦਾ ਤੁਸੀਂ ਰੋਜ਼ ਦੇਖਦੇ ਹੋ ਕਰੋੜਾਂ ਰੁਪਏ ਦੀ ਗ੍ਰਾਂਟ। ਜਿਵੇਂ ਆ ਸਾਡਾ ਪਿੰਡ ਇਸ ਵਕਤ ਆਪਾਂ ਖੜੇ ਹਾਂ, ਤੁਸੀਂ ਆ ਪਿੱਛੇ ਜਿਹੜੀ ਦੀਵਾਰ ਵੀ ਦਿੱਤੀ, ਦੀਵਾਰ ਜਿਹੜੀ ਹੈ ਬਣੀ ਹੈ ਘੱਟੋ ਘੱਟ 20 ਫੁੱਟ ਉਧਰੋਂ ਡੂੰਘੀ ਹੈ। ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਦੀਵਾਰ ਬਣੀ ਹੈ। ਇੱਕ ਨਵਾਂ ਕਲਾਸਰੂਮ ਪਿੰਡ ਡਬਖੇੜਾ ਹੇਠਲੇ ਦੇ ਸਕੂਲ ਵਿੱਚ 15 ਲੱਖ ਰੁਪਏ ਦਾ ਕੰਮ ਹੋਇਆ ਤੇ ਹੋਰ ਦੇਖ ਰਹੇ ਹਾਂ ਕਿਤੇ ਹੋਰ ਕੀ ਇੰਪਰੂਵਮੈਂਟ ਕਰ ਸਕਦੇ ਹਾਂ। ਪਿੰਡ ਪਿੰਡਾਂ ਦੇ ਸਕੂਲਾਂ ਨੂੰ ਚਮਕਾਉਣਾ ਤੇ ਨਾਲ ਹੀ ਜਿਹੜੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਹੈ, ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ ਤਾਂ ਕਿ ਇਹ ਬਦਲਾਵ ਆਵੇ। ਜਦੋਂ ਅਸੀਂ ਇਹ ਸਮਾਗਮ ਕਰਦੇ ਹਾਂ, ਕਈ ਵਾਰੀ ਪਿੰਡ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ, ਅੱਛਾ ਪਿੰਡ ਦਾ ਸਕੂਲ ਇੰਨਾ ਵਧੀਆ ਹੋ ਗਿਆ, ਕਿਉਂਕਿ ਉਹ ਗੇਟ ਤੋਂ ਬਾਹਰ ਰਹਿੰਦੇ, ਅੱਛਾ ਉਹਨਾਂ ਨੂੰ ਲੱਗਦਾ ਕਿ ਠੀਕ ਹੈ, ਸ਼ਾਇਦ ਇਹ ਹਜੇ ਵੀ ਉਹੀ ਸਰਕਾਰੀ ਸਕੂਲ ਹੈ ਜਿੱਥੇ ਬੱਚੇ ਜ਼ਮੀਨ ਤੇ ਬੈਠਦੇ ਆ, ਜਿੱਥੇ ਬਾਥਰੂਮ ਹੈ ਨਹੀਂ, ਜਿੱਥੇ ਦੀਵਾਰਾਂ ਹੈ ਨਹੀਂ। ਪਰ ਇਹ ਬਦਲਦੀ ਤਸਵੀਰ ਹੈ, ਇਹ ਸਾਡੀ ਪੰਜਾਬ ਸਿੱਖਿਆ ਕ੍ਰਾਂਤੀ ਹੈ ਤੇ ਇਸ ਦੇ ਨਾਲ ਜਿਹੜਾ ਹੈ ਪਿੰਡ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ ਕਿ ਹਾਂ ਨਹੀਂ, ਸਰਕਾਰੀ ਸਕੂਲਾਂ 'ਚ ਤਬਦੀਲੀ ਆ ਰਹੀ ਹੈ। ਹਜੇ ਤਾਂ ਸ਼ੁਰੂਆਤ ਹੈ, ਹਜੇ ਪਿੰਡ ਦਾ ਸਕੂਲ ਹੋਰ ਚਮਕੂਗਾ।
ਬੈਂਸ ਸਾਹਿਬ, ਲਗਾਤਾਰ ਇਲਾਕੇ 'ਚ ਵਿਚਰਨਾ ਤੁਹਾਡਾ ਕਿਤੇ ਨਾ ਕਿਤੇ ਵਿਰੋਧੀਆਂ ਦੇ ਮੱਥੇ ਦੇ ਪਸੀਨੇ ਦੀ ਚਿੰਤਾ ਦਾ ਕਾਰਨ ਵੀ ਬਣ ਰਿਹਾ, ਕਿਵੇਂ ਦੇਖਦੇ ਹੋ ਸਰ?
ਮੇਰੀ ਆਦਤ ਹੈ, ਆਪਣਾ ਕਰਮ ਕਰੋ, ਆਪਣੇ ਕੰਮ ਵੱਲ ਧਿਆਨ ਦਿਓ। ਲੋਕ ਤੁਹਾਡਾ ਦੇਖੋ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਇਹ ਤੁਹਾਡਾ ਧਰਮ ਹੈ। ਤੁਸੀਂ ਉਦੋਂ ਕਹਿੰਦੇ ਸੀ ਅਸੀਂ ਵਿਚਰਾਂਗੇ, ਅਸੀਂ ਆਪਣਾ ਧਰਮ ਨਿਭਾ ਰਹੇ ਹਾਂ, ਆਪਣੀ ਸੇਵਾ ਕਰ ਰਹੇ ਹਾਂ।